ਪਪਾ ਸੋੜੇ ਆਪਾਂ ਫੈਮਲੀ ਪੰਡਤ ਤੋਂ ਆ ਤਾਂ ਇਸ ਕਰਕੇ ਪਪਾ ਨਾਲ ਥੋੜੀ ਜੀ ਆਰਗੂਮੈਂਟਸ਼ਨ ਜਲਦੀ ਪਹਿਲਾਂ ਮੇਰੀ ਅੱਛਾ ਕੋਈ ਪੰਡਤ ਫੈਮਲੀ ਤੋਂ ਹਿੰਦੂ ਹੋ ਹਾਂਜੀ ਪਰ ਉਸ ਧਰਮ ਤੋਂ ਹਟ ਕੇ ਸਿੱਖ ਧਰਮ ਵੱਲ ਐਡੀ ਚਣ ਕੇ ਕਿਵੇਂ ਲੱਗਿਆ ਉਸ ਤੋਂ ਬਾਅਦ ਫਿਰ ਮੈਂ ਸੰਤਾਂ ਨੂੰ ਸੁੰਨਾ ਸ਼ੁਰੂ ਕੀਤਾ ਫਿਰ ਭਾਈ ਅਮਰਤਪਾਲ ਆ ਗਿਆ ਉਸ ਤੋਂ ਬਾਅਦ ਅੱਛਾ ਭਾਈ ਅਮਰਤਪਾਲ ਨੂੰ ਸੁੰਦਾ ਰਿਹਾ ਮੈਂ ਕਾਫੀ ਸਮੇਂ ਜੇ ਉਹਨਾਂ ਦੇ ਮੋਰਚਾ ਲੱਗਾ ਜਦ ਅੰਮ੍ਰਿਤਸਰ ਉੱਥੇ ਵੀ ਹਾਜ਼ਰੀ ਭਰੀ ਆਪਾਂ 3-4 ਦਿਨ ਲਗਾਤਾਰ ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਹੀ ਪ੍ਰੇਨ ਆਈ ਤੇ ਸੰਤ ਪਪਾ ਜਰਨੈਲ ਸਿੰਘ ਜੀ ਨੂੰ ਵੀ ਮੇਲ ਮੰ ਕਿ ਮੈਂ ਕਿ ਜੇ ਉਹ ਇੰਨਾ ਕੁਝ ਕਰ ਸਕਦੇ ਮੈਂ ਆਪਾਂ ਉਹਨਾਂ ਦੀ ਇੰਨੀ ਕੀ ਸੇਵਾ ਵਾਸਤੇ ਮੈਂ ਇੰਨਾ ਪੈਰ ਚੁੱਕ ਸਟੈਪ ਚੁੱਕ ਸਕਦਾ ਤਾਂ ਕੀ ਨਹੀਂ ਹੋ ਸਕਦਾ 47 ਫੋਟੋ ਇੱਕ ਵੀਡੀਓ ਚੱਲਦੀ ਵੀ ਜਿੱਥੇ ਯੂਪੀ ਦਾ ਪੰਡਤ ਕਹਿੰਦਾ ਫੇਆ ਚਲ ਪੰਡਤ ਦੀ ਆਪਾਂ ਵੀਰ ਭਰਾਈ ਆ ਆਪਾਂ ਮਾੜਾ ਨਹੀਂ ਕਹਿੰਦੇ ਲੇਕਿਨ ਉਹਦੀ ਵੀ ਗਲਤੀ ਆ ਨਾ ਸੰਤਾ ਦੀ ਫੋਟੋ ਤੇ ਲੱਤਾਂ ਮਾਰੀਆਂ ਉਹ ਕਹਿੰਦੇ ਆ ਕਿ ਆਪਣਾ ਇਹ ਕੋਈ ਹੋ ਨਹੀਂ ਐ ਉਹ ਮੈਂ ਤੁਹਾਡੇ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਬਾਪ ਅਮਰਪਾਲ ਤੇ ਭਿੰਡਰ ਵਾਲਿਆਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਕਿ ਇਹ ਖਾਲਿਸਤਾਨੀ ਆ ਇਹ ਹਿੰਦੂ ਐਂਟੀ ਸੋਚ ਵਾਲੇ ਬੰਦੇ ਆ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਤੇ ਤੁਸੀਂ ਖੁਦ ਹਿੰਦੂ ਹੋ ਕੇ ਤੁਸੀਂ ਉਹਨਾਂ ਦੇ ਸ਼ਗਿਰਤ ਬਣ ਗਏ। ਇਹ ਗੱਲ ਤਾਂ ਫਿਰ ਫਿਰ ਜਿਹੜੀ ਆਪਾਂ ਪਾਪਾ ਵੀ ਮੇਰੇ ਨਾਲ ਲੜਪੰਦੇ ਕਈ ਵਾਰੀ ਹਰਖਸਤਾਨ ਨੂੰ ਬੋਲ ਦਿੰਦੇ ਮੈਨੂੰ ਹਰਖਸਤਾਨੀ ਬੋਲ ਦਿੰਦੇ ਲੇਕਿਨ ਮੈਂ ਆਪਣੇ ਪਾਪਾ ਦੀ ਗੱਲ ਨੂੰ ਆਰਗੂ ਨਹੀਂ ਕਰਦਾ ਮੈਂ ਚਲੋ ਵੱਡੇ ਆਪਣੇ ਜੋ ਬੋਲੋਗੇ ਹੋ ਗਿਆ ਉਹਨਾਂ ਦੇ ਵੱਡੇ ਆਪਾਂ ਕਹਿ ਨਹੀਂ ਸਕਦੇ ਆਪਾਂ। ਮੰਦੀ ਗੱਲੇ ਸੰਤਾਵਲੇ ਤੇ ਇਹ ਹੋਇਆ ਕਿ ਇੰਦਰਾ ਗਾਂਧੀ ਨਾਲ ਪੰਗੇ ਲੈ ਤੱਕ ਹਾਲ ਤੱਕ ਸਾਡੇ ਗੋਲੇ ਸੁੱਦੇ ਆ। ਇਹ ਆਪਣਾ ਧੀਆ ਪੈਣਾ ਦੀ ਜੀਤ ਸਿੰਘਾਂ ਦੇ ਦਾੜੇ ਪਟਾਇਲ ਸਿੰਘਾਂ ਦੀ ਬੇਇੱਜ਼ਤੀ ਕੀਤੀ ਐ। ਦਾ ਸੰਤਾ ਨੇ ਪੈਰ ਚੁੱਕਿਆ। ਮਨ ਜਿਹੜੇ ਭਾਈ ਅੰਮ੍ਰਿਤਪਾਲ ਆ ਉਹਨਾਂ ਦੀ ਅੱਜਕੱਲ ਪਰਸੇ ਮੈਂ ਫੋਟੋ ਵੇਖ ਕੇ ਆਟਾ ਭਾਈ ਸਾਹਿਬ ਜੀ ਦੀ ਵੀਡੀਓ ਕਰਦੀ ਜਿਹੜੀ ਭਾਈ ਸਾਹਿਬ ਦੀ ਪੇਸ਼ੀ ਚੱਲਦੀ ਪਈ ਅੱਜਕੱਲ ਤੇ ਉਹਦੇ ਵਿੱਚ ਆਪਣਾ ਇਹ ਵੀ ਆਣਾ ਕਿ ਭਾਈ ਸਾਹਿਬ ਜੀ ਨੇ ਤਾਂ ਬਸ ਨਸ਼ਾ ਛਡਾਉਣਾ ਸ਼ੁਰੂ ਕੀਤਾ ਆ ਪੰਜਾਬ ਤੋਂ ਪੋ ਮਹੀਨਾ ਜਦੋਂ ਆਉਂਦਾ ਤਾਂ ਸ਼ਰਦਾ ਤੇ ਵਿਰਾਗ ਸਾਡੇ ਮਨਾਂ ਦੇ ਅੰਦਰ ਜਾਗ ਜਾਂਦੀ ਆ ਪਰ ਇਹਨਾਂ ਦਿਨਾਂ ਦੇ ਵਿੱਚ ਹੀ ਸ਼ਰਦਾ ਤੇ ਵਿਰਾਗ ਕਿਉਂ ਆਉਂਦਾ ਇਸ ਸਾਹਿਬਜ਼ਾਦਿਆਂ ਨੇ ਜਿਹੜੀ ਸ਼ਹਾਦਤ ਦਿੱਤੀ ਉਹ ਸਿਰਫ ਪੋ ਮਹੀਨੇ ਦੀ ਖਾਤਰ ਨਹੀਂ ਦਿੱਤੀ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਸੰਗਤਾਨਤਮਸਤਕ ਹੋਣ ਅੱਜ ਦੀ ਨੌਜਵਾਨੀ ਜਿਹੜੀ ਬੇਮੁਖ ਗੁਰੂਤੋ ਹੋ ਰਹੀ ਆ ਜਿੱਥੇ ਇਹ ਇਲਜ਼ਾਮ ਨੌਜਵਾਨੀ ਤੇ ਲੱਗਦੇ ਨੇ ਉੱਥੇ ਹੀ ਉਹਨਾਂ ਇਲਜ਼ਾਮਾਂ ਨੂੰ ਖੰਡਣ ਉਸ ਵਕਤ ਹੋ ਜਾਂਦਾਗਾ ਜਦੋਂ ਅਜਿਹੇ ਨੌਜਵਾਨ ਜਿਹੜੇ ਅੱਜ ਪੈਦਲ ਯਾਤਰਾ ਕਰ ਰਹੇ ਨੇ ਪੈਦਲ ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਨੇ ਹਜੂਰ ਸਾਹਿਬ ਤੇ ਗਵਾਲੀਅਰ ਦੇ ਕਿਲੇ ਤੱਕ ਇੱਕ ਸਿੰਘ ਨੌਜਵਾਨ ਸਾਨੂੰ ਮਿਲਿਆ ਅੱਜ ਅਸੀਂ ਫਤੇਗੜ ਸਾਹਿਬ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਵੀਰ ਮਿਲਿਆ ਗੱਲਬਾਤ ਕੀਤੀ ਤਾਂ ਵੀਰ ਨੇ ਦੱਸਿਆ ਕਿ 올 ਇੰਡੀਆ ਯਾਤਰਾ ਦੇ ਉੱਤੇ ਵੀਰ ਪੈਦਲ ਉਤਰਿਆ ਹੋਇਆਗਾ 올 ਇੰਡੀਆ ਦੇ ਜਿੱਤੇ ਵੀ ਗੁਰਦੁਆਰਾ ਸਾਹਿਬ ਸਥਾਨ ਨੇ ਉੱਥੇ ਵੀਰ ਦੇ ਪੈਦਲ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ ਗੱਲਬਾਤ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਕਿੱਥੋਂ ਆਏ ਹੋ ਮੈਂ ਬਾਬਾ ਨੰਗਲ ਡੈਮ ਦਾ ਰਹਿਣ ਵਾਲਾ ਤੇ ਆਲ ਇੰਡੀਆ ਗੁਰਦੁਆਰਾ ਸਾਹਿਬ ਦੀ ਯਾਤਰਾ ਕਰ ਰਿਹਾ ਪਾ ਵੋ ਇਹ ਇਹ ਮਨ ਚ ਵਿਚਾਰ ਕਿਵੇਂ ਆਇਆ ਇਹ ਬਾਬਾ ਜੀ ਆਪਾਂ ਕਾਫੀ ਨਿਊਜ਼ ਸੁਣਦੇ ਆ ਕਿ ਅੰਮ੍ਰਿਤਸਰ ਵਰਗੇ ਕਹਿੰਦੇ ਆ ਕਿ ਅੱਗੇ ਕੀ ਆਪਣਾ ਕੀ ਪੰਜਾਬ ਦੇ ਜਵਾਬ ਕਰ ਦਿੱਤਾ ਨਸ਼ੇ ਕਰਦੇ ਆ ਕਰਦੇ ਉਹਨਾਂ ਨੂੰ ਜਵਾਬ ਦੇਣ ਵਾਸਤੇ ਤੇ ਇਹ ਦੱਸ ਸਕੀ ਕਿ ਪੰਜਾਬ ਦੇ ਨੌਜਵਾਨ ਨਸ਼ੇ ਕਰਦੇ ਚਲੋ ਉਹਨਾਂ ਦੀ ਜਮਾਰ ਨਹੀਂ ਹੋ ਜਾ ਬਖਸ਼ਿਆ ਹੋ ਜਾ ਕਰਮ ਕਰਦੇ ਆ ਨਹੀਂ ਕਿ ਲੱਪਾ ਇਹੇ ਖਾਣਾ ਚਾਹੁੰਦੇ ਕਿ ਕਪਰਜਾਤ ਦੇ ਜਿਹੜੇ ਬੱਬਰ ਸ਼ੇਰ ਕਲਗੀਧਰ ਪਾਸ਼ਾ ਦੇ ਪੁੱਤੋਂ ਅਜੇ ਵੀ ਆਪਣਾ ਯਾਤਰਾਵਾਂ ਕਰ ਸਕਦੇ ਤੇ ਨਸ਼ੇ ਦੇ ਨਹੀਂ ਲੱਗੇ ਕਿ ਇਹ ਦੱਸਣਾ ਜਾਂਦੇ ਕਿ ਨੌਜਵਾਨੀ ਹੈ ਜਿਹੜੀ ਉਹੋ ਜੀ ਨਹੀਂ ਹੈਗੀ ਉੱਥੇ ਇਹ ਟਾਕਰਾ ਦੇ ਸਕਦੀ ਅੱਗੇ ਬਾਬਾ ਜੀ ਤੁਸੀਂ ਉਮਰ ਕਿੰਨੀ ਹੋਣੀ ਹੈ ਤੁਹਾਡੀ ਮੇਰੇ ਬਾਬਾ ਜੀ 16 ਸਾਲ ਹੋ ਗਏ 16 ਸਾਲ ਦੀ ਉਮਰ ਦੇ ਵਿੱਚ ਤੁਸੀਂ ਪੈਦਲ ਯਾਤਰਾ ਸ਼ੁਰੂ ਕਰਤੀ ਘਰੋਂ ਕੱਲੇ ਚੱਲ ਪਿਆ ਇਧਰ ਘੁੰਮ ਜਓ ਧੁੱਪ ਨੂੰ ਹੋ ਜਓ ਆਜੋ ਇਧਰੋਂ ਨਾ ਥੋੜਾ ਸੂਰਜ ਸਿੱਧਾ ਪੈ ਜੂਗਾ ਬਾਬਾ ਜੀ ਕਰਦੇ ਨਹੀਂ ਨੀ ਰੋਕੇ ਆ ਟੋਕੇ ਆ ਕਿ ਇੰਨੀ ਦੂਰ ਕੱਲਾ ਜਾਏਗਾ ਪੈਦਲ ਜਾਏਗਾ ਰਸਤਾ ਬਹੁਤ ਲੰਬਾਗਾ ਬਾਬਾ ਜੀ ਪਾਪਾ ਨੇ ਪਹਿਲਾਂ ਆਰਗੂ ਕੀਤੀ ਹੈ ਲੇਕਿਨ ਚਲੋ ਪਾਪਾ ਛੋੜੇ ਆਪਾਂ ਫੈਮਿਲੀ ਪੰਡਤ ਤੋਂ ਆ ਤਾਂ ਇਸ ਕਰਕੇ ਪਾਪਾ ਨਾਲ ਥੋੜੀ ਜੀ ਆਰਗੂਮੈਂਟਸ਼ਨ ਚੱਲਦੀ ਪਹਿਲਾਂ ਮੇਰੀ ਅਛਾ ਕੁਝ ਪੰਡਤ ਫੈਮਿਲੀ ਤੋਂ ਹਿੰਦੂਆਂ ਹਾਂਜੀ ਤੇ ਉਸ ਤੋਂ ਬਾਅਦ ਫਿਰ ਮੈਂ ਬਰੇ ਸੰਚਾਰ ਕੀਤਾ ਥੋੜਾ ਟਾਈਮ ਆਰਗੂਮੈਂਟਸ਼ਨ ਚੱਲੀ ਉਸ ਤੋਂ ਪਾਪਾ ਨੇ ਫਿਰ ਮੰਨ ਲਈ ਗੱਲ ਆਪਾਂ ਕਿ ਚਲੋ ਠੀਕ ਹੈ ਜਿਵੇਂ ਜਿਵੇਂ ਤੁਹਾਨੂੰ ਵਧੀਆ ਲੱਗਦਾ ਸਹੀ ਗੱਲ ਹੈ ਤੇ ਪਾਪਾ ਨੇ ਵੀ ਦੱਸਿਆ ਇਤਿਹਾਸ ਬਾਰੇ ਥੋੜਾ ਜਿੰਨਾ ਸਾਨੂੰ ਪਤਾ ਫਿਰ ਪਾਪਾ ਸਮਝ ਗਏ ਥੋੜਾ ਜਿਹਾ ਪਾਪਾ ਕਹਿੰਦੇ ਚਲੋ ਜੋ ਤੁਹਾਨੂੰ ਸਹੀ ਜਿਆਦਾ ਕਰੋ ਤੇ ਉਸ ਤੋਂ ਬਾਅਦ ਹੁਣ ਮੈਂ ਯਾਤਰਾ ਕਰਨਾ ਹੈਗਾ ਤਾਂ ਪਾਪਾ ਨੇ ਥੋੜੀ ਆਰਗੂਈ ਪਾਪਾ ਬੋਲਦੇ ਪੁੱਤ ਵੱਡਾ ਰੂਟ ਆ ਵੱਡੀ ਜਗ੍ਹਾ ਹੈ ਤੁਸੀਂ ਕਿੱਥੇ ਜਾ ਸਕੋ ਮੈਂ ਪਾਪਾ ਜੇ ਕਰਨਾ ਹੈ ਤਾਂ ਉਹ ਇਹ ਪਾਸ ਨਾ ਬਾਬਾ ਜੀ ਚਲੋ ਠੀਕ ਹੈ ਜੇ ਮੈਂ ਤੁਹਾਨੂੰ ਸਹੀ ਲੱਗਦਾ ਕਰੋ ਮੈਂ ਫਿਰ ਅਰਦਾਸ ਕਰਾ ਕੇ ਬੋਲਦਾ ਜਿਹੜੀ ਹਿੰਦੂ ਧਰਮ ਆਪਣੇ ਆਪ ਚ ਬਹੁਤ ਵੱਡਾ ਧਰਮ ਹੈ ਬੜੇ ਦੇਵੀ ਦੇਵਤੇ ਬੜੀਆਂ ਮਹਾ ਭਾਰਤ ਵਰਗੀਆਂ ਯੁੱਧ ਹੋਏ ਰਮੈਨ ਉਹਦੇ ਵਿੱਚ ਅਸੀਂ ਪੜਦੇ ਆ ਨਾ ਵੇਦ ਪੁਰਾਨ ਗੀਤਾ ਇਹਨਾਂ ਜਿਕਰੋਂਦਾ ਪਰ ਉਸ ਧਰਮ ਤੋਂ ਹਟ ਕੇ ਸਿੱਖ ਧਰਮ ਵੱਲ ਐਨੀ ਚਣ ਕੇ ਕਿਵੇਂ ਲੱਗੀ ਬਾਬਾ ਆਪਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਸ ਕੀ 350 ਸਾਲਾ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮਹਾਰਾਜ ਨੇ ਕੀ ਦੀਵਿਦੀ ਸ਼ਹਾਦਤ ਦਿੱਤੀ ਦਿੱਲੀ ਆਗੇ ਇਹ ਉਹ ਸ਼ਾਇਦ ਤੁਹਾਨੂੰ ਵੇਖ ਕੇ ਤੇ ਬਾਕੀ ਛੋਟੇ ਸਾਹਿਬ ਜਨਨ ਸ਼ਾਹ ਤੁਹਾਨੂੰ ਵੇਖ ਕੇ ਤੇ ਬਾਕੀ ਸਮੂਹੀ ਸਿੰਘਾ ਸ਼ਾਹ ਤੁਹਾਨੂੰ ਵੇਖ ਕੇ ਸਾਡੇ ਦਿਲਚਸਪ ਭਾਵਨਾਵਾਂ ਵੀ ਕਿ ਹਾਂ ਭਈ ਆਪਾਂ ਵੀ ਹਮਰੇ ਸੰਚਾਰ ਕਰੀਏ ਤੇ ਮਹਾਰਾਜ ਦੇ ਲੜ ਲਾਈ ਜੀ ਕਿਉਂਕਿ ਵਾਪਾ ਮਾਰਾ ਨੇ ਕਿਹਾ ਕਿ ਅਕਾਲਪੁਰਖ ਤਾਂ ਇੱਕ ਹੀ ਹੈ ਆਪਾਂ ਹਰ ਕਿਸ ਨੂੰ ਤਾਂ ਹਰ ਵਕਤ ਵਕ ਬਣਾਈ ਜਾ ਰਹੇ ਤੇ ਬਸ ਉਸੀ ਦੀ ਚੀਜ਼ ਕਰਕੇ ਆਪਾਂ ਫਿਰ ਬੋਲੇ ਕਿ ਇੱਕ ਹੀ ਅਕਾਲਪੁਰਖ ਹੈ ਤਾਂ ਸਾਰਿਆਂ ਨੂੰ ਮੰਨੋ ਨਹੀਂ ਮੈਂ ਮੈਂ ਇਹ ਜਾਨਣਾ ਚਾਹੁੰਦਾ ਤੁਸੀਂ ਮੇਰਾ ਸਵਾਲ ਨਹੀਂ ਸਮਝੀ ਕਿ ਤੁਹਾ ਤੋਂ ਨੂੰ ਕਿਹੜੀ ਚੀਜ਼ ਨੇ ਤੁਹਾਡੀ ਜ਼ਿੰਦਗੀ 'ਚ ਯੂ ਟਰਨ ਲਿਆਤਾ ਕਿੱਥੋਂ ਤੋਂ ਨੂੰ ਪ੍ਰੇਰਣਾ ਕਿੱਥੋਂ ਮਿਲੀ ਘਰੋਂ ਪਰਿਵਾਰ ਦੇ ਵਿੱਚ ਗੱਲਾਂ ਚੱਲਦੀਆਂ ਸੀ ਇਤਿਹਾਸ ਸਮਾਇਆ ਜਾਂਦਾ ਸੀਗਾ ਜਾਂ ਕਿਤੇ ਬਾਹਰ ਯਾਰਾਂ ਦੋਸਤਾਂ ਜਾਂ ਸੁਸਾਇਟੀ ਦੇ ਵਿੱਚੋਂ ਕਿੱਥੋਂ ਪ੍ਰੇਰਣਾ ਕਿੱਥੋਂ ਮਿਲੀ ਇਹ ਸਾਰਾ ਤੁਹਾਨੂੰ ਸੁਸਾਇਟੀ ਦਾ ਮੇਰੀ ਖਰਾਬ ਵੀ ਹੋ ਗਈ ਸੀ অলমোਸਟਲੀ ਮੈਂ ਗਲਤ ਜੁਆ ਕਰਾਂ ਸਨਾਂ ਕਲਾਸ ਲੜਨਾਂ ਗੜਾ ਕਰਨੀਆਂ ਉਹ ਜਿਹੀ ਹੋ ਗਈ ਸੀ ਸੱਡੀ ਅੱਛਾ ਉਸ ਤੋਂ ਬਾਅਦ ਫਿਰ ਮੈਂ ਸੰਤਾਂ ਨੂੰ ਸੁੰਨਾ ਸ਼ੁਰੂ ਕੀਤਾ ਫਿਰ ਭਾਈ ਅਮਰਤਪਾਲ ਆ ਗਿਆ ਉਸ ਤੋਂ ਬਾਅਦ ਅੱਛਾ ਭਾਈ ਅਮਰਤਪਾਲ ਨੂੰ ਸੁੰਦਾ ਰਿਹਾ ਮੈਂ ਕਾਫੀ ਸਮੇਂ ਜੇ ਉਹਨਾਂ ਦੇ ਮੋਰਚਾ ਲੱਗਾ ਜਦ ਅੰਮ੍ਰਿਤ ਸਰ ਉੱਥੇ ਵੀ ਹਾਜ਼ਰੀ ਭਰੀ ਆਪਾਂ 3-4 ਦਿਨ ਅਤੇ ਜਣਿਆ ਤੇ ਉਸ ਤੋਂ ਬਾਅਦ ਆ ਗਿਆ ਨਹੀਂ ਤੇਜੀ ਰਸਖ ਜੀ ਆਪਣੇ ਸਰ ਸਾਹਿਬ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਆਈਡੀਆਂ ਦੇ ਉਹਨਾਂ ਦਾ ਆਪਾਂ ਬੜਾ ਪ੍ਰੇਮ ਰੱਖਿਆ ਤੇ ਉਹਨਾਂ ਵੱਲੋਂ ਉਹਨਾਂ ਦੇ ਵਿਚਾਰ ਸੁੰਦਾ ਮੇਰੇ ਲਈ ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਇਹ ਪ੍ਰੇਰਨਾ ਆਈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਵੀ ਮੇਨ ਮੰਨ ਕੇ ਕਿ ਮੈਂ ਕਿ ਜੇ ਉਹ ਇੰਨਾ ਕੁਝ ਕਰ ਸਕਦੇ ਹੈ ਮੈਂ ਆਪਾਂ ਉਹਨਾਂ ਦੇ ਇੰਨੀ ਕੀ ਸੇਵਾ ਵਾਸਤੇ ਮੈਂ ਇੰਨਾ ਹੀ ਪੈਰ ਚੁੱਕ ਸਕੇ ਤਾਂ ਕੀ ਨਹੀਂ ਹੋ ਸਕਦਾ ਤੁਸੀਂ ਉਸ ਦਿਨ ठान ਲਿਆ ਹੈ ਕਿ ਮੈਂ ਯਾਤਰਾ ਕਰਨੀ ਹੈ ਉਹ ਵੀ ਪੈਦਲ ਪੈਦਲ ਤਾਂ ਯਾਤਰਾ ਮੇਰਾ ਉਦਾਜੀ ਚ ਸੀਗਾ ਉਕੇ ਮੈਂ ਕਾਫੀ ਵੇਖਿਆ ਨਾ ਨਿਊਜ਼ ਰਿਪੋਰਟਿੰਗ ਚ ਸੁਣਿਆ ਆ ਜੇ ਜਿਹੜਾ ਯੂਪੀ ਵਾਲੇ ਆ ਹਣ ਸੰਤਾ ਦੀ ਫੋਟੋ ਦੀ ਇੱਕ ਵੀਡੀਓ ਚਲਦੀ ਪਈ ਜਿੱਚ ਯੂਪੀ ਦਾ ਪੰਡਤ ਕਹਿੰਦਾ ਫਿਆ ਚਲ ਪੰਡਤ ਆਪਾਂ ਵੀਰ ਭਰਾ ਹੀ ਆ ਆਪਾਂ ਮਾੜਾ ਨਹੀਂ ਕਹਿੰਦੇ ਲੇਕਿਨ ਉਹਦੀ ਵੀ ਗਲਤੀ ਆ ਉਹਨਾਂ ਸੰਤਾ ਦੀ ਫੋਟੋ ਤੇ ਤਾਂ ਲੱਤਾਂ ਮਾਰੀਆਂ ਉਹ ਕਹਿੰਦੇ ਆ ਕਿ ਆਪਣਾ ਇਹ ਕੋਈ ਹੋ ਨਹੀਂ ਐ ਉਹ ਮੈਂ ਤੁਹਾਡੇ ਗੁਰੂ ਗੋਬਿੰਦ ਸਿੰਘ ਨੇ ਤੁਹਾਡੇ ਬਾਪ ਮੈਂ ਕਿਹਾ ਆ ਸਾਡਾ ਇਹ ਤਾਂ ਕਿਵੇਂ ਚਾਰ ਉਸ ਚੀਜ਼ ਤੇ ਕਿ ਜੇ ਵਾਏ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਤਾਂ ਯੋਧੇ ਕਰਕੇ ਕੱਲਿਆ ਹੈ ਤੇ ਦੁਨੀਆ ਦੇ ਇਹ ਰਣ ਮੈਦਾਨ ਵਿੱਚ ਜੂਝਣਾ ਉਹਨਾਂ ਨੇ ਮੈਂ ਉਹਨਾਂ ਨੂੰ ਜੇ ਪਿਤਾ ਦੇ ਮਾਤਾ 우ਸਤਾਦ ਰਹੇ ਨੇ ਸਿੰਘਾਂ ਦੇ ਕੇ ਆ ਵੀ ਜਿਨ੍ਹਾਂ ਨੇ ਸਿਖਾਇਆ ਸਿੰਘਾਂ ਨੂੰ ਮੈਂ ਸਾਰਿਆਂ ਦੇ ਪੇ ਗੁਰਕਲ ਕੀਦਰ ਪਾਸ਼ਾ ਯੋਤੇ ਮੈਂ ਜਿਹੜੇ ਆ ਲੋਕੀ ਅੱਜ ਦਾ ਪਖੰਡ ਬਣਾਈ ਫਿਰਦੇ ਨੇ ਕਿ ਹਾਂ ਜੀ ਤੁਸੀਂ ਕਹਿੰਦੇ ਭਿੰਡਰ ਵਾਲੇ ਬੰਦੇ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਬੰਦੇ ਉਹਨਾਂ ਨੇ ਵੀ ਤਾਂ ਗੁਰਕਲ ਕੀਦਰ ਪਾਸ਼ਾ ਨੂੰ ਧਾਰੀ ਕਰਕੇ ਆਪਣਾ ਪਾਣਾ ਪਾਇਆ ਸੀਗਾ ਤੇ ਉਹ ਵੀ ਰਣ ਵਿੱਚ ਦੂਜਿਆਂ ਨਾਲ ਅਮਰਤਪਾਲ ਤੇ ਭਿੰਡਰ ਵਾਲਿਆਂ ਨੂੰ ਖਾਲਸਤਾਨੀ ਕਿਹਾ ਜਾਂਦਾ ਕਿ ਇਹ ਖਾਲਸਤਾਨੀ ਆ ਇਹ ਹਿੰਦੂ ਐਂਟੀ ਸੋਚ ਵਾਲੇ ਬੰਦੇ ਆ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਤੇ ਤੁਸੀਂ ਫਦਰ ਹਿੰਦੂ ਹੋ ਕੇ ਤੁਸੀਂ ਉਹਨਾਂ ਦੇ ਸ਼ਗਿਰਦ ਬਣ ਗਏ। ਬਾਬਾ ਜੀ ਇਹ ਗੱਲ ਤਾਂ ਫਿਰ ਫਿਰ ਜੀ ਜਲਦੀ ਪਾਪਾ ਵੀ ਮੇ ਨਾਲ ਲੜ ਪੰਦੇ ਕਈ ਵਾਰ ਖਾਲਸਾ ਤਾਂ ਬੋਲ ਦਿੰਦੇ ਮੈਨੂੰ ਖਾਲਸਤਾਨੀ ਬੋਲ ਦਿੰਦਾ ਲੇਕਿਨ ਮੈਂ ਆਪਣੇ ਪਾਪਾ ਦੀ ਗੱਲ ਨੂੰ ਆਰਗੂ ਨਹੀਂ ਕਰਦਾ ਮੈਂ ਚਲੋ ਵੱਡੇ ਆਪਣੇ ਜੋ ਬੋਲ ਹੋ ਗਿਆ ਹੋ ਗਿਆ ਉਹਨਾਂ ਦੇ ਵੱਡੇ ਆਪਾਂ ਕਹਿ ਨਹੀਂ ਸਕਦੇ ਅੱਗੇ ਉਹਨਾਂ ਦੇ। ਲੇਕਿਨ ਜੇ ਖਾਲਸਾਤਾਨ ਦੀ ਗੱਲ ਆ ਬਾਬਾ ਜੀ ਖਾਲਸਤਾਨੀ ਉਹਦਾ ਖਾਲਸਾ ਰਾਜ ਹਮਾਰਾ ਨੇ ਬਖਸ਼ਿਆ ਖਾਲਸਾਤਾਨ ਤਾਂ ਚਲੋ ਆਪਾਂ ਬਣਾਉਂਦੇ ਆ। ਬਣਦੀ ਗੱਲ ਹੈ ਸੰਤਾ ਵੇਲੇ ਤਾਂ ਇਹ ਹੋਇਆ ਕਿ ਇੰਦਰਾ ਗਾਂਧੀ ਨਾਲ ਪੰਗੇ ਲੈ ਤੱਕ ਅਕਾਲ ਤਖਤ ਸਾਹਿਬ ਦੇ ਗ ਇਹ ਆਪਣਾ ਤੀਹ ਪੈਣਾ ਦੀ ਜਿਹੜੀ ਲੜੀਆਂ ਸਿੰਘਾਂ ਦੇ ਦਾੜੇ ਪਟਾਇਆ ਸਿੰਘਾਂ ਦੀ ਵਿਆਧਵੀ ਕੀਤੀ ਹੈ ਤਾਂ ਸੰਤਾਂ ਨੇ ਪੈਰ ਚੁੱਕੇ ਹਨ ਜਿਹੜੇ ਭਾਈ ਅੰਮ੍ਰਿਤਪਾਲ ਆ ਉਹਨਾਂ ਦੀ ਅੱਜ ਕੱਲ ਪਰਸੋਂ ਮੈਂ ਫੋਟੋ ਵੇਖ ਕੇ ਆਟਾ ਭਾਈ ਸਾਹਿਬ ਜੀ ਦੀ ਵੀਡੀਓ ਕਰਦੀ ਜਿਹੜੀ ਭਾਈ ਸਾਹਿਬ ਜੀ ਪੇਸ਼ੀ ਚੱਲਦੀ ਪਈ ਅੱਜ ਕੱਲ ਤੇ ਉਹਦੇ ਵਿੱਚ ਆਪਣਾ ਇਹ ਵੀ ਆਣਾ ਕਿ ਭਾਈ ਸਾਹਿਬ ਜੀ ਨੇ ਤਾਂ ਬਸ ਨਸ਼ਾ ਛਡਾਉਣਾ ਸ਼ੁਰੂ ਕੀਤਾ ਆ ਪੰਜਾਬ ਤੋਂ ਕੀ ਜੇ ਆਪਣਾ ਪੋਸਟ ਪੰਜਾਬ ਪਾਲਸੇ ਹੀ ਕਰਦੇ ਕਿ ਹਾਂ ਵੀ ਨਹੀਂ ਰੋਕਦੀ ਸੀਗੇ ਉਹਨਾਂ ਨੂੰ ਉਹਨਾਂ ਨੇ ਫਿਰ ਕਾਰਵਾਈ ਕਰਨੀ ਸੀ ਆਪਦੇ ਤਰੀਕੇ ਨਾਲ ਬਹੁਤ ਸਾਰੇ ਸ਼ੇਵਸੇਨ ਵਾਲੇ ਤੇ ਕੁਝ ਹਿੰਦੂ ਭਰਾ ਨੇ ਉਹ ਇਤਰਾਜ਼ ਕਰਦੇ ਆ ਕਹਿੰਦੇ ਜੇ ਅਮਰਤਪਾਲ ਬਾਹਰ ਆ ਗਿਆ ਤਾਂ ਅਸੀਂ ਪੰਜਾਬ 'ਚ ਨਹੀਂ ਰਹਿ ਸਕਦੇ ਜੇ ਅਮਰਤਪਾਲ ਮੁੱਖ ਮੰਤਰੀ ਬਣ ਗਿਆ ਤਾਂ ਸਾਨੂੰ ਪੰਜਾਬ ਛੱਡਣਾ ਪਊਗਾ ਸਾਨੂੰ ਪੰਜਾਬ ਛੱਡ ਕੇ ਕਿਤੇ ਹੋਰ ਜਾਣਾ ਪਊਗਾ ਬਾਬਾ ਜੀ ਇਹ ਗੱਲ ਕਰਨ ਦਾ ਮਨ ਮਾਰਾ ਨੇ ਇਹ ਤਾਂ ਪੰਜ ਦਰਿਆਵਾਂ ਦੀ ਧਰਤੀ ਆ ਇਹ ਤੇ ਆਪਣਾ ਕਹਿੰਦੇ ਆ ਆਪਨੰਦਪੁਰ ਸਾਹਿਬ ਲਾ ਕੇ ਕਿੰਨਾ ਵੱਡਾ ਸਥਾਨ ਲੈਣਾ ਦੇਵੀ ਉਹ ਪਾਣਨ ਜਾਏ ਉਹਨਾਂ ਨੇ ਆਪਣਾ ਸਿੰਘਾਂ ਨੇ ਕੀ ਕਾਰਵਾਈ ਕੀਤੀ ਸਿੰਘਾਂ ਦਾ ਸਿੰਘਾਂ ਨੂੰ ਪਤਾ ਕਿ ਹਾਂ ਵੀ ਅਗਲੇ ਦਾ ਆਪਦਾ ਧਰਮ ਨੇ ਆਪਣੇ ਆਪਣਾ ਅਕਾਲ ਪੁਰਖ ਨੂੰ ਮੰਨਣਾ ਜਾਂ ਕਿ ਮੱਥਾ ਟੇਕਣਾ ਹੀ ਟੇਕਣਾ। ਹੂੰ। ਤਾਂ ਬੱਬਈ ਹਣ ਲੋਕੀ ਕਹਿੰਦੇ ਕਿ ਆਪਣਾ ਪੰਜਾਬ ਛੱਡਾ ਪੰਜਾਬ ਘਾਣੇ ਛੱਡਣਾ ਪੈਣਾ ਮਹਾਰਾਜ ਜੀ ਦਾ ਰਾਜ ਵੇਖਿਆ ਜਾਵੇ। ਮਹਾਰਾਜ ਰਾਜ ਕਿੱਥੇ ਗਿਆ ਅੱਲਾ ਦਾਕ ਤੋਂ ਲੈ ਕੇ ਉਹ ਹਿਮਾਚਲ ਦਾ ਫੈਲ ਗਿਆ ਸੀਗਾ ਦਾ ਅਫਗਾਨਿਸਤਾਨ ਤੱਕ। ਹੂੰ। ਤੇ ਇਹੋ ਜਿਹਾ ਰਾਜ ਆਪਣਾ ਕਿਸ ਮੁਸਲਮਾਨ ਨੂੰ ਮਹਾਰਾਜ ਸਿੰਘਾਂ ਵੀ ਤੂੰ ਚੱਲ ਜਾ ਇਧਰ ਹਿੰਦੂ ਨੂੰ ਕਿਹਾ ਤੂੰ ਵੀ ਚੱਲ ਜਾ। ਉਹਨਾਂ ਨੇ ਕਿਹਾ ਸਾਰੇ ਇੱਕ ਹੀ ਆ ਸਾਂਝੇ ਇੱਥੇ ਹੀ ਰੋ। ਇਥੇ ਰਹੋਗੇ ਸਾਰੇ ਮਲਵਟਕ ਦੇ પ્રેમ ਪਿਆਰ ਨਾ ਰਵਾਂਗੇ ਕਿ ਸਾਰਿਆਂ ਦੀ ਥਾਂ ਹੈ ਮੇਰੀ ਇਕੱਲੇ ਦੀ ਥਾਂ ਨਹੀਂ ਹੈ ਕਿੰਨੇ ਸਾਲ ਤੋਂ ਲੱਗੇ ਹੋਏ ਤੁਸੀਂ ਪੈਦਲ ਯਾਤਰਾ ਤੇ ਮੇਰਾ ਬਾਬਾ ਇਹ ਫਸਟਾ ਫਸਟਾ ਲਿਆ ਤੇ ਕਿੰਨੇ ਕਿ ਹਜ਼ਾਰਾਂ ਕਿਲੋਮੀਟਰ ਤੁਸੀਂ ਜਿਹੜੀ ਪੈਦਲ ਯਾਤਰਾ ਕਰ ਚੁੱਕੇ ਹੋ ਐਤਕ ਬਾਬਾ ਜੀ ਕੋਈ ਲਾ ਲੋ ਵੀ ਹਜੂਰ ਸਾਹਿਬ ਗਏ ਹਜੂਰ ਸਾਹਿਬ ਗਿਆ ਚਾਂਡ ਜਾਂਚ ਮੇਰੇ ਤਿੰਨ ਚਾਰ ਹਜ਼ਾਰ ਤਾਂ ਉਹੀ ਲੱਗਿਆ ਕਿਲੋਮੀਟਰ ਚ ਅੱਛਾ ਤੇ ਉਸ ਤੋਂ ਬਾਅਦ ਜਿਹੜਾ ਬਾਕੀ ਦਮਦਮਾ ਸਾਹਿਬ ਅਨੰਦਪੁਰ ਸਾਹਿਬ ਚੇਸ ਕਰਦਾ ਆ ਅਬੇ ਸਰ ਸਾਹ ਦਾ ਮਲਾ ਗਿਆ 1000 ਕਿਲੋ ਮਟਰੋਈ ਹੋ ਜਾਂਦਾ ਮੇਰੇ ਹਾਂ ਤੁਸੀਂ ਪੈਦਲ ਹੀ ਕਰਦੇ ਹੋ ਫਿਰ ਪੜਾਈ ਕਿਹੜੇ ਵੇਲੇ ਪੜ੍ਹਦੇ ਨਹੀਂ ਸਕੂਲ ਨਹੀਂ ਜਾਂਦੇ ਜਾਂਦਾ ਹੈਗਾ ਲੇਕਿਨ ਥੋੜਾ ਜਿਹਾ ਸਕੂਲ ਲੈਣ ਵਾਲੀ ਲੜਾਈ ਹੋਈ ਜਾਂਦੀ ਉਸ ਤਰੀਕੇ ਨਾਲ ਮੈਂ ਗੋਲਦਮਾਲਾ ਸਜਾਂਦਾ ਤੇ ਡਰਦੇ ਥੋੜਾ ਯਾਰ ਅੱਛਾ ਸਕੂਲ ਦੇ ਵਿੱਚ ਗੋਲਦਮਾਲਾ ਨਹੀਂ ਸਜਾਉਂਦੇ ਹੁੰਦੇ ਹਾਂਜੀ ਲੇਕਿਨ ਜਦ ਆਪਾਂ ਫਿਰ ਥੋੜਾ ਜਿਹਾ ਟਾਈਮ ਚਾਰ ਕੋ ਮੈਂ ਪ੍ਰਿੰਸੀਪਲ ਸਾਹਿਬ ਅਗੇ ਕੀਤਾ ਮੈਂ ਸਰ ਮੈਨੂੰ ਪਗਵੰਨੀ ਨਹੀਂ ਆਂਦੀ ਮੈਂ ਗੋਲਦਮਾਲਾ ਸਜਾਂਦਾ ਕੱਲਾ ਤਾਂ ਕਹਿੰਦੇ ਗੋਲਦਮਾਲਾ ਨਹੀਂ ਬਨਣਾ ਪੱਗ ਬਨਣੀ ਹੈ ਤੇ ਤੁਸੀਂ ਸਕੂਲ ਹੀ ਜਾਣਾ ਛੱਡਤਾ ਹੈ ਜਾਣਾ ਛੱਡਿਆ ਨਹੀਂ ਇਹ ਜਾਵਾਂਗੇ ਹਜੇ ਆ ਟ੍ਰਿਪ ਕੰਪਲੀਟ ਕਰਾਂਗੇ ਕਿਉਂਕਿ ਆਜਾ ਪੇਪਰ ਤਾਂ ਹੈਗੇ ਪੇਪਰ ਚਲੋ ਦੂਈ ਕਲਾਸਾਂ ਦੀ ਹੈ ਹਜੇ ਤਾਂ 9th ਦੇ 9th ਦੇ ਪੇਪਰਾਂ ਦੀ ਕੋਈ ਟੈਨਸ਼ਨ ਨਹੀਂ ਤਾਂ ਇਹ ਇਸ ਉਮਰ ਚ ਤਾਂ ਇਹ ਹੁੰਦਾ ਸਾਡੇ ਵਰਗਿਆਂ ਨੂੰ ਤਾਂ ਕਿ ਯਾਰ ਆਪਾਂ ਯਾਰਾਂ ਦੋਸਤਾਂ ਨਾਲ ਕਿਤੇ ਪਹਾੜਾਂ 'ਚ ਘੁੰਮਣ ਜਾਂਦੇ ਆ ਕੋਈ ਪਰਿਵਾਰ ਨਾਲ ਛੁੱਟੀਆਂ ਬਤਾਉਣ ਜਾਂਦੇ ਆ ਜਾਂ ਕੋਈ ਕਲੱਬਾਂ ਸ਼ੱਬਾਂ ਦੇ ਵਿੱਚ ਅੱਜਕੱਲ ਮੁੰਡੇ ਜਾਂਦੇ ਆ ਹਨਾ ਵੈਸਟਰਨ ਕਲਚਰ ਨੂੰ ਅਪਣਾਇਆ ਜਾ ਰਿਹਾ ਤੁਸੀਂ 16 ਸਾਲ ਦੀ ਉਮਰ ਦੇ ਵਿੱਚ ਪੈਦਲ ਯਾਤਰਾ ਬਾਬਾ ਜੀ ਉਹ ਦੀ ਜਦ ਬਾਬੇ ਬੜੀ ਵਾਕਾ ਮਾਰਾ ਤੇ ਲੜਨਾ ਨਾ ਚੰਗਾ ਹੈ ਕਿਉਂਕਿ ਆਪਾਂ ਜਿਹੜਾ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਹੁਣ ਬਾਬਾ ਜੀ ਆਪਾਂ ਕੱਲ ਪਰਸੋਂ ਵੀਡੀਓ ਵੇਖੀ ਜਿੱਥੇ ਕਿਹਾ ਕਿ ਸੰਤਾ ਕਲੌਸ ਕੋਲ ਤਾਂ ਇੱਕ ਵਾਰੀ ਛੋਟੇ ਸਹਿਜ ਦੀ ਫੋਟੋ ਲੱਗੀ ਆਪਣੇ ਸੈਕਿੰਡ ਨੌਜਵਾਨਾਂ ਪਰ ਉਹਦੀਆਂ ਫੋਟੋ ਖਿੱਚੀ ਜਾਂਦੇ ਕਿ ਛੋਟੇ ਸਹਿਜ ਦੀ ਕੁਰਬਾਨੀ ਨੇ ਨਾ ਉਹ ਵਿਆਹ ਦਿੱਤੀ ਕਿ ਆਪੇ ਜਿਨ੍ਹਾਂ ਨੇ ਆਧਾ ਪੂਰਾ ਸਰਮਾਂ ਸਵਾਰ ਕੇ ਆਪ ਨੂੰ ਤੇ ਸ਼ਹੀਦ ਕਰਾਤਾ ਬਰਾ ਭਾਈ ਆਪਾਂ ਕਹਿੰਦੇ ਬਾਬਾ ਜੀ ਸਿੰਘ ਜੀ ਬਾਬਾ ਜੀ ਸਿੰਘ ਬਾਬੇ ਬੜੇ ਤਗੜੇ ਬਲੀ ਸੂਰਮੇ ਆਏ ਨੇ ਅਈ ਗੰਦਰਾਂ ਕਿ ਮਾਰਾ ਨੇ ਬਾਬਾ ਜੀ ਸਿੰਘ ਨੂੰ ਆਪਣਾ ਟੀਬੀ ਛਾਈਡ ਵੀ ਦੇ ਕਰਨੇ ਲਈ ਮਾਰਾ ਨੂੰ ਪਤਾ tha ਕਿ ਉਹ ਆਪ ਤਾਂ ਕਾਲਪੁਰਖ ਸੀ ਗਿਆ ਖੁਦ ਕਾਲਪੁਰਖ ਦੇ ਰੂਪ ਤੇ ਸੀ ਗਿਆ ਮਾਰਾ ਇਹ ਤੇ ਮਾਰਾ ਨੇ ਜਿਵੇਂ ਹਲੇ ਹਤੇ ਘਰੋਤੇ ਆਪਣਾ ਸ਼ਾਹ ਸਰਸਨ ਨਦੀ ਦੇ ਲਾਗੇ ਮਾਰਾ ਨੇ ਭਾਈ ਉਹਦੇ ਸਿੰਘ ਨੂੰ ਹੁਕਮ ਦਿੱਤਾ ਕਿ ਪਾਬਾ ਜੀ ਸਿੰਘ ਨੂੰ ਇੱਥੇ ਘੱਲ ਦੋ ਮੇਰੇ ਕੋਲ ਤੁਸੀਂ ਆਪ ਜਾਓ ਉੱਥੇ ਤੇ 72 ਘੰਟੇ ਬਾਬਾ ਜੀ ਨੇ ਉਹਨਾਂ ਦਾ ਜੂਜਿਆ ਬਾਬਾ ਬਾਬਾ ਉਹਦੇ ਸਿੰਘ ਸ਼ਹੀਦ ਹੋਏ ਛਾਈ ਟੀਬੀ ਦੇ ਉਸ ਤੋਂ ਬਾਅਦ ਬਾਬਾ ਜੀ ਸਿੰਘ ਜੀ ਹੋਣੀ ਚਮਕੌਰ ਸਾਹਿਬ ਸ਼ਹੀਦ ਹੋਏ ਤੇ ਬਾਬਾ ਜੀ ਯਾਰ ਸਿੰਘ ਜੀ ਬਸ ਬਾਈ ਉਹ ਗੱਲ ਹੈ ਕਿ ਆਪਾਂ ਕਹੀਆ ਜਾਵੇ ਨਾ ਤੇ ਲੋਕੀ ਕਹਿੰਦੇ ਆ ਕਿ ਸਿੱਖੀ ਮਾੜੀ ਬਾਬੇ ਸਿੱਖੀ ਮਾੜੀ ਸਿੱਖੀ ਕਿਸੇ ਨੂੰ ਨਹੀਂ ਮਾੜਾ ਕਹਿੰਦੀ ਮਾਰਾ ਨੇ ਕਿਸੇ ਨੂੰ ਨਹੀਂ ਮਾੜਾ ਕਿਹਾ ਗੁਰੂ ਗ੍ਰੰਥ ਸਾਹਿਬ ਮਾਰਾ ਨੇ ਕਹਿਣੂ ਕਿ ਗੁਰੂ ਧਾਰਿਕ ਰਾਇਆ ਸਾਰਿਆਂ ਨੂੰ ਕਿਉਂਕਿ ਇਹ ਪਟਕੇ ਨਾ ਹੁਣ ਅੱਜ ਦਮੇ ਜਪਾ ਮੈਂ ਆਪੋ ਵੇਖਿਆ ਹੈ ਕਈ ਲੋਕੀ ਉਹ ਪੀੜਾਈ ਜਗ੍ਹਾ ਤੇ ਜਾਂਦੇ ਆ ਕੋਈ ਆਪਣਾ ਅਨਗੋਦਰ ਜਾ ਜਾਂਦੇ ਗੁਰਸੇਵੰਦ ਆਪਣੀ ਤਾਂ ਇੱਕ ਹੀ ਬੇਨਤੀ ਹੁਣ ਸਾਰਿਆਂ ਨੂੰ ਕਿ ਇਹ ਤਾਂ ਨਾ ਜੋ ਆਪਣੇ ਗੁਰਬਾਣੀ ਦੇ ਲੜ ਲੱਗੇ ਕਿਉਂਕਿ ਅੱਜ ਕੋਦੇ ਮਹੀਨੇ ਜੀ ਮੈਂ ਕਈ ਵੀਡੀਓ ਵੇਖਦਾ ਲੋਕੀ ਕਈ ਕ੍ਰਿਸਮਸ ਮਨਾ ਰਹੇ ਜਾਗੇ ਉਹ ਛੋਟੇ ਸਹਿਜ ਜੰਦੀ ਸ਼ੀਦੀ ਦੀਆਂ ਤੇ ਕਈ ਆਂਦੇ ਵੀ ਆ ਘੁੰਮਦੇ ਫਿਰਦੇ ਆ ਦਰਬਾਰ ਵੀ ਮੱਥਾ ਘਾਟੀ ਦੇਦੇ ਜਿੰਨੇ ਪਰਸੈਂਟ ਮੈਂ ਵੇ ਜਿਹੜੇ ਲੋਕਿਆ ਜਿਆਦਾ ਸ਼ਰਧਾ ਮੱਥਾ ਟੇਕਦੇ ਆਗੇ ਹੁਣ ਜਦੋਂ ਵਿਰਾਗ ਆਉਂਦਾ ਉਸ ਧਰਤੀ ਤੇ ਜਾ ਕੇ ਬੰਵੇਂ ਆਰਾਮ ਤਾਂ ਆਉਂਦਾ ਓਥੇ ਜਾ ਕੇ ਓਥੇ ਲੇ ਕੇ ਥੋੜਾ ਜਿਹਾ ਦੁੱਖ ਵੀ ਹੁੰਦਾ ਵੇਖ ਕੇ ਓਥੇ ਬੜੇ ਬੁਰਜ ਤੇ ਜਾਈਦਾ ਰੋਣਾ ਆਉਂਦਾ ਕਈ ਵਾਰੀ ਕਿ ਹਾਂ ਬਈ ਕਿਹੋ ਜੀ ਉਹ ਦਾਦੀ ਮਾਤਾ ਨੂੰ ਕਿਹੋ ਜਿਓ ਜੋ ਸ਼ਹਿਬ ਜਦਦੇ ਹੋਣੇ ਆ ਮੈਂ ਜਿਨ੍ਹਾਂ ਨੇ ਪੂਰਾ ਕਿੰਨੇ ਮਹੀਨਾ ਕੱਢਤਾ ਓਥੇ ਦੇਮਾ ਤੋਂ ਬਾਅਦ ਛੋਟੇ ਸਾਹਿਬ ਜਦੋਂ ਮੈਂ ਚਨਾਇਆ ਗਿਆ ਮੈਂ ਮਾਤਾ ਹੀ ਦੇਖ ਲਓ ਉੱਤੇ ਘੁਲੋਤੇ ਮੈਂ ਬਾਬਾ ਹੀ ਉਹਨਾਂ ਨੇ ਇੱਕ ਗੱਲ ਕਹੀ ਸੀ ਕਿਸੇ ਨੇ ਕਿ ਤੁਹਾਡੇ ਇੱਥੇ ਘੁਲੋਤੇ ਮਹਿਲ ਬਣ ਜਾਣਗੇ ਅੱਜ ਵੀ ਮਹਿਲ ਉੱਤੇ ਨੇ ਤੇ ਆ ਗਏ ਜੇ ਅੱਜ ਆਪਣਾ ਤਾਂ ਬਸ ਇੰਨਾ ਹੀ ਹੈ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਨਸ਼ੇ ਛੱਡਣ ਜਿਹੜੇ ਵੀ ਨਸ਼ੇ ਕਰਦੇ ਆ ਇਹ ਮਾਰਾ ਦੇ ਲੜ ਲੱਗਣ ਕਿਉਂਕਿ ਇਹ ਮਾਰਾ ਜੀ ਹੈ ਜਿਹੜਾ ਤਾਰੂਗਾ ਅੱਗੇ ਤੁਹਾਨੂੰ ਔਰ ਕੋਈ ਨਹੀਂ ਤਰ ਸਕਦਾ ਤੁਹਾਡਾ ਬੈਗ ਕਾਫੀ ਭਾਰੀ ਲੱਗ ਰਿਹਾਗਾ ਕਿੰਨਾ ਕੁ ਵਜਨ ਹੋਊਗਾ ਇਹਦਾ ਬਾਬਾ 25 26 ਕਿਲੋ ਦਾ ਹੈਗਾ 25 26 ਕਿਲੋ ਮੋਟਿਆਂ ਦੇ ਚੱਕ ਕੇ ਤੁਸੀਂ ਤੁਰ ਨੇ ਬਬਿਆ ਰਾਜਾ ਢਾਬੇ ਦੇ ਰਾਸਟੇ ਕਿੱਤੀ ਸੀਗੀ ਉਧਰ ਫਿਰ ਥੋੜੇ ਦੇ ਲੇਟ ਹੋ ਗਿਆ ਉੱਥੋਂ ਚ ਮੈਂ ਕਿੰਨਾ ਕਿਲੋਮੀਟਰ ਦਿਨ ਚ ਕੱਢ ਦਿੰਨੇ ਆ ਅੱਜ ਸ਼ਾਇਦ ਮੈਂ ਕੱਢ ਜਾਵਾਂ ਅੱਜ ਸ਼ਾਇਦ ਇਹ ਕੜਾ ਸਭ ਪੁੱਜਾਂ ਮੈਂ ਕੱਲ 15 ਕਿਲੋਮੀਟਰ ਕੱਢ ਚੁੱਕਿਆ ਹਾਂ ਤੇ ਜੇ ਕੋਈ ਕਵੇ ਵੀਰ ਵੀ ਆ ਜਾ ਅਸੀਂ ਤੈਨੂੰ ਨਾਲ ਚੜਾ ਲੈਨੇ ਸਾਡੇ ਨਾਲ ਚੜ ਚੱਲ ਟਰਾਲੀਆਂ ਵਾਲੇ ਬੜੇ ਜਾਂਦੇ ਆ ਹੁਣ ਤਾਂ ਸਵਾ ਦੇ ਦਿਨਾਂ ਦੇ ਚਕਾਰਾਂ ਵਾਲੇ ਬੜੇ ਆਉਂਦੇ ਹੋਣਗੇ ਟਰੱਕਾਂ ਨੂੰ ਰੋਕ ਲੈਂਦੇ ਹੋਣਗੇ ਕਿ ਆ ਜਾ ਭਰਾ ਤੈਨੂੰ ਨਾਲ ਲੈ ਚੱਲਦੇ ਆ ਨਹੀਂ ਮੈਂ ਫੇਰ ਚੜਦਾ ਨਹੀਂ ਆ ਚੜਦਾ ਨਹੀਂ ਆ ਮੈਂ ਚੜਦਾ ਨਹੀਂ ਮੈਨੂੰ ਜੀਮ ਮੈਰਾ ਜੀ ਨਹੀਂ ਲੱਗਦਾ ਮੈਂ ਬਾ ਅੱਛਾ ਹਾਂ ਤੁਰ ਕੇ ਚਲੋ ਚੰਗਾ ਇਹ ਹਮ ਘਰ ਦੀ ਯਾਰ ਨਹੀਂ ਆਉਂਦੀ ਆਂਦੀ ਆ ਲੇਕਿਨ ਮਾਰਾ ਨੇ ਜਿਹੜੀ ਸੇਵਾ ਬਖਸ਼ੀ ਹੈ ਸੇਵਾ ਦਾ ਕਬਰ ਨਹੀਂ ਪੈਣੀ ਹੋਣੀ ਸੇਵਾ ਨੂੰ ਰੋਕ ਥੋੜੀ ਸਾਦਾ ਕਿਉਂਕਿ ਮਾਰਾ ਨੇ ਵੀ ਕਿਹਾ ਅਰਦਾਸ ਕਰਕੇ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ ਛੇਤੀ ਹੂੰ ਉਹਨਾਂ ਕਾਲੀ ਫੂਲਾ ਸਿੰਘ ਵਾਲੇ ਮਾਰਾ ਜੀ ਮਨਾ ਕਰਦਾ ਕਾਲੀ ਬਾਬਾ ਫੂਲਾ ਸਿੰਘ ਨੇ ਰਣ ਵਿੱਚ ਨਾ ਜੂਝ ਬਾਬਾ ਕਾਲੀ ਬਾਬਾ ਨੇ ਫੂਲਾ ਸਿੰਘ ਜੀ ਨੇ ਕਿਹਾ ਬੋਲਦਾ ਕਿ ਮੈਂ ਮਰ ਜਾਵਾਂਗਾ ਲੇਕਿਨ ਆਪਣੇ ਅਰਦਾਸ ਨਹੀਂ ਭੁੱਲਾਂਗਾ ਮੈਂ ਆਪਣੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੂੰ ਬੋਲਦਾ ਨਾ ਕਿ ਝੂਠਾ ਨਹੀਂ ਹੋ ਸਕਦਾ ਹੂੰ ਨੰਦਪੁਰ ਸਾਹਿਬ ਅਰਦਾਸ ਕਰਕੇ ਚੱਲੇ ਹਾਂ ਨੇ ਸਾਰੇ ਲਾਗੇ ਗੁਰਦੁਆਰਾ ਸਾਹਿਬ ਉਹ ਹੋਰ ਸਾਹਿਬ ਅੱਛਾ ਉੱਥੇ ਅਰਦਾਸ ਕਰਾਈ ਸੀਗੀ ਤੇਰ ਤੋਂ ਬਾਅਦ ਆਪਣੇ ਘਰ ਤੇ ਲਾਗੇ ਇੱਕ ਹੋਰ ਗੁਰਗਰ ਉੱਥੇ ਹੀ ਦੋ ਵਾਰ ਦਸਕ ਰਾਈਆਂ ਫਿਰ ਉਧਰ ਦੁਰੇ ਸੀਗਾ ਤੇ ਉਧਰ ਮੈਂ ਬੰਸ਼ਿਹਰਪੁਰ ਤਾਂ ਨਹੀਂ ਉਧਰੋਂ ਨਿਕਲ ਗਿਆ ਹਾਂ ਅਮ੍ਰਿਤਸਰ ਸਾਹਿਬ ਅਮ੍ਰਿਤਸਰ ਸਾਹਿਬ ਤੋਂ ਫਿਰ ਆਣ ਵੇਲੇ ਮੇਰਾ ਫਿਰ ਅਮ੍ਰਿਤਸਰ ਸਾਹਿਬ ਚਮਕੌਰ ਸਾਹਿਬ ਹੁਸ਼ਿਆਰਪੁਰ ਤੱਕ ਮੈਂ ਇੱਧਾ ਹੋ ਗਿਆ ਨਵੇਂ ਸ਼ਹਿਰ ਤੋਂ ਇਧਰ ਨੂੰ ਚਮਕੌਰ ਸਾਹਿਬੋਂ ਨਿਕਲ ਗਿਆ ਮੈਂ ਅਮ੍ਰਿਤਸਰ ਸਾਹਿਬ ਭੁੱਲ ਗਿਆ ਸੀਗਾ ਤੇ ਚਮਕੌਰ ਸਾਹਿਬ ਮੱਥਾ ਟੇਕਿਆ ਸੀ ਵੇਰੇ ਉਧਰੋਂ ਨਿਕਲੇ ਆ ਉਧਰੋਂ ਫਿਰ ਅਮ੍ਰਿਤਸਰ ਸਾਹਿਬ ਆ ਗਿਆ ਅ ਜੇੰਦਰਾ ਨੰਦ ਦਮਦਮਾ ਸਾਹ ਨੂੰ ਨਿਕਲ ਗਿਆ ਦਮਦਮਾ ਸਾਹ ਤੋਂ ਮੱਥਾ ਟੇਕਿਆ ਹਣ ਪਟਿਆਲੇ ਪਟਿਆਲੇ ਤੋਂ ਇਧਰ ਨੂੰ ਜਾ ਰਹੇ ਵਾਪਸ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਫਤਿਹਗੜ੍ਹ ਸਾਹਿਬ ਨੂੰ ਮੈਂ ਇੱਕ ਵਾਰ ਮੱਥਾ ਟੇਕਿਆ ਹਣ ਸਰਦ ਮੱਥਾ ਟੇਕਿਆ ਤੇ ਲੈ ਕੀ ਬਾਤ ਹੈ ਬੜੀ ਅਸੀਂ ਇਹ ਸਟੋਰੀ ਇਹਨਾਂ ਨਾਲ ਗੱਲਬਾਤ ਕਰਨ ਦਾ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਰੁਕੇ ਸਾਡੇ ਲਈ ਤੇ ਛੋਟੇ ਸਾਹਿਬ ਜੰਦਿਆਂ ਦੀ ਦਿੱਤੀ ਹੋਈ ਸ਼ਹਾਦਤ ਉਹਨਾਂ ਦੀਆਂ ਜਿੰਨੀਆਂ ਹੋਈਆਂ ਉਹ ਨੀਹਾਂ ਇਹ ਆ ਨੀ ਚਣ ਕੇ ਗਏ ਆ ਜਿਹੜੀ ਆ ਚਿੰਗਾ 16 ਸਾਲ ਦੀ ਉਮਰ ਦੇ ਵਿੱਚ ਲੱਗੀ ਹੋਈ ਆ ਹਿੰਦੂ ਪਰਿਵਾਰ ਦੇ ਵਿੱਚ ਜਨਮ ਹੋਇਆ ਪਰ ਜਿਵੇਂ ਗੁਰਨਾਨਕ ਪਾਤਸ਼ਾਹ ਨੇ ਜਨੇਊ ਧਾਰਨ ਤੋਂ ਇਨਕਾਰ ਕਰ ਦਿੱਤਾ ਸੀ ਉਹ ਜਿਹੜੀ ਸੋਚ ਅੱਜ ਵੀ ਸਾਡੀ ਜਵਾਨੀ ਦੇ ਵਿੱਚ ਆ ਵੀਰ ਨੇ ਬਹੁਤ ਛੋਟੀ ਗੱਲ ਕਹੀ ਆ ਕਿ ਸਾਨੂੰ ਅੱਜ ਗੁਰੂ ਦੇ ਲੜ ਲੱਗਣਾ ਚਾਹੀਦਾ ਤੇ ਕਿਉਂਕਿ ਜਿਹੜੀ ਦੁਨਿਆਵੀ ਮੋਹ ਮਾਇਆ ਕੀ ਉਹ ਦੁਨੀਆਂ ਦੇ ਉੱਤੇ ਰਹਿ ਜਾਣੀ ਆ ਉਹ ਸਾਡੇ ਨਾਲ ਨਹੀਂ ਜਾਣਾ ਜੇ ਸਾਡੇ ਨਾਲ ਕੁਝ ਜਾਣਾ ਤਾਂ ਸਾਡਾ ਨਾਮ ਜਪ ਤਪ ਸਾਡੇ ਨਾਲ ਜਾਣਾਗਾ ਤਾਂ ਉਮੀਦ ਕਰਦੇ ਆ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਹੋਏਗੀ ਹਿੰਮਤ ਦੇ ਲਈ ਇਸ ਨੌਜਵਾਨ ਦੀ ਇਸ ਸਟੋਰੀ ਨੂੰ ਵਕਤ ਵਕਤ ਸ਼ੇਅਰ ਕਰਿਓ ਤਾਂ ਜੋ ਹੋਰ ਤਾਂ ਨੌਜਵਾਨ ਮੇਰੇ ਵਰਗੇ ਪਤਿਤ ਜਿਹੜੇ ਨੌਜਵਾਨ ਨੇ ਉਹ ਵੀ ਗੁਰੂ ਦੇ ਲੜ ਲੱਗ ਸਕਣ ਸਿੱਧੇ ਰਾਹੇ ਪਹਿਣ ਅਤੇ ਕੁਰਾਹੇ ਤੋਂ ਬਚਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ